ਇਹ ਸੈਂਟਰ ਨੇ ਪੈਸੇ ਰੋਕੀ ਬੈਠਿਆ ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠਿਆ 5500 ਕਰੋੜ ਰੁਪਇਆ ਐਨ ਐਚ ਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠਿਆ ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ ਜਦੋਂ ਪਾਰਲੀਮੈਂਟ ਚ ਗੱਜੇ ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ ਸਬੀਰੋ ਵੀਰੋ ਗੱਲ ਐ ਕਿ ਸਾਡੇ ਮੁੰਡੇ ਬਾਹਰ ਜਾਂਦੇ ਕਿਉਂ ਜਾਂਦੇ ਕੋਈ ਚਾਹ ਨੂੰ ਨਹੀਂ ਜਾਂਦੇ ਓਏ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ ਇੱਥੇ ਤਾਂ ਕੁਛ ਹੈ ਹੀ ਨਹੀਂ ਸੀ ਕਿਉਂਕਿ ਤੂੰ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੇ ਕਦੇ ਇਹਦੂ ਬਿਨਾ ਬਿਆਨ ਹੀ ਨਹੀਂ ਦਿੱਤਾ ਖਜ਼ਾਨਾ ਖਾਲੀ ਆ ਖਜ਼ਾਨਾ ਖਾਲੀ ਆ ਮੈਂ ਕਿਹਾ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਫਿਰ ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਆ ਓਏ ਖਜ਼ਾਨਾ ਵੀ ਪਰਾਂਗੇ ਪਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਐ ਕੱਲ ਨੂੰ ਗੁਰੂ ਕੀ ਨਗਰੀ RAMDAS BABA NAMDAS DI GURU NAMDAS DI NAGARI ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ ਵੀਰੋ ਉਹਨਾਂ ਨੂੰ ਆਏ ਸੀ BJP ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ ਭਿੱਖੀਵਿੰਡ ਵਾਲਿਓ حکومت وہ کرتے ہیں جن کا دلوں پر راج ہوتا ہے یوں کہنے کو تو مرغے کے سر پہ بھی تاج ہوتا ہے اے تھوڑا پیار ہے جیڑا تھکڑ نہیں دیندا آ جڑے پھل نے آ کوینٹلند دے کوینٹل بیرو ایک کے کسے پرانے جنم دا میرا اک پون نہیں ہونا جڑا ਤੁਸੀਂ اینا پیار کردے ہو نہیں ایتھے شکویر باادل برکے نو دوپہریں نہیں باہر نکل دیندا کوئی آ تا شام ہوگی پھر بھی اوتے چھتری لوا کے اپنی جیپ تے پھردا ہے کیونکہ تھپ تو ڈر لگدا ہے ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ ਇਹ ਟੈਂਪਰੇਚਰ ਪੁੱਛ ਕੇ ਜਾਂਦੇ ਹਾਊ ਮੈਚ ਇਜ਼ ਦਾ ਟੈਂਪਰੇਚਰ ਸਰ 42 ਡਿਗਰੀ ਸੈਲਸੀਅਸ ਓ ਮਾਈ ਗਾਡ ਇਜ਼ ਟੂ ਹੌਟ ਨੋ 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 ਟੂ ਹੌਟ ਟੂ ਹੌਟ ਜਦੋਂ 30 32 ਹੋਇਆ ਦੱਸਿਓ ਫਿਰ ਆਪਾਂ ਪੰਜਾਬ ਬਚਾਵਾਂਗੇ ਘਾਂਟੇਕ ਵਾਸਤੇ ਇਹ ਪੰਜਾਬ ਬਚਾਉਂਦੇ ਫਿਰਦੇ ਆ ਘਾਂਟੇਕ ਵਾਸਤੇ ਸੋ ਵੀਰੋ ਤੁਸੀਂ ਪਹਿਲਾਂ ਵੀ ਸਰਬੰਤਨ ਤੁਹਾਡੇ ਆਪਣੇ ਆ ਲਾਲਜੀਤ ਪੁੱਲਰ ਤੁਹਾਡਾ ਆਪਣਾ ਤੁਸੀਂ ਸਾਰੇ ਮਾਝੇ ਵਾਲੇ ਜਿੰਨਾ ਪਿਆਰ ਦਿੱਤਾ ਇਹਨੂੰ ਹੁਣ ਡਬਲ ਟ੍ਰिपल ਕਰ ਦਿਓ ਮੈਨੂੰ ਇਹ ਸੌਖਾ ਹੋ ਜਾਊਗਾ ਕਿ ਇੱਕ ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਝਾੜੂ ਵਾਲਾ ਬਟਨ ਦਬਕ ਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ ਮੈਂ 4 ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਉਂ ਪੰਜਾਬ ਮੈਂ ਤੁਹਾਡੇ ਨਾਲ ਤੁਹਾਡਾ ਸਾਥ ਵੰਗਣਾ ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ ਉਹ ਸਾਡੇ ਸ਼ਹੀਦਾਂ ਨੇ ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਖ ਕੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ ਹੈ ਇਹ ਮੁਲਕ ਸਾਨੂੰ ਰਿਓੜੀਆਂ ਬੱਟੇ ਨਹੀਂ ਮਿਲਿਆ ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਇਹ ਇਹ ਕਹਿੰਦੇ ਅਕੇ ਤੁਹਾਡੀ ਭਗਤ ਸਿੰਘ ਦੀ ਚਾਕੀ ਜਾਂ ਮਾਈ ਭਾਗੋ ਦੀ ਚਾਕੀ ਨਹੀਂ ਆ ਸਕਦੀ 26 ਜਨਵਰੀ ਚ ਉਹ ਮੈਂ ਕਿਹਾ ਛੱਡੋ ਪਰ ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ ਤੁਸੀਂ ਸਾਡੀ ਸ਼ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ ਸੋ ਇਸੇ ਕਰਕੇ ਮੈਂ ਕਹਿੰਨਾ ਵੀਰੋ ਕੀ ਹੋਇਆ ਜੇ ਪੱਤ ਚੜਾਈ ਸੁਰਜੀਤ ਪਾਤਰ ਜੀ ਹੁਣੇ ਉਹਨਾਂ ਦਾ ਜਿਹੜਾ ਦਿਹਾਂਤ ਹੋਇਆ ਮੌਤ ਹੋਈ ਹੈ ਮੈਂ ਗਿਆ ਸੀ ਸੰਸਕਾਰ ਤੇ ਪਰਸੋਂ ਵੀਰੋ ਉਹਨਾਂ ਨੇ ਇਹ ਗੱਲ ਲਿਖੀ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਵੀਰੋ ਆਪਾਂ ਫੁੱਲ ਗਾ ਲਾਂਗੇ ਇਸ ਧਰਤੀ ਤੇ ਕੁਸ਼ਤੀਆਂ ਸਿੰਜਾਂ ਵੀ ਹੋਣਗੀਆਂ ਬਸ ਤੁਸੀਂ ਸਾਥ ਦਿਓ ਬਾਹਰ ਨਹੀਂ ਜਾਣ ਦੇਣਾ ਬਾਹਰ ਲੈ ਨੂੰ ਇੱਥੇ ਬੁਲਾਉਣਾ ਕਿ ਆਓ ਇੱਥੇ ਆ ਕੇ ਕੰਮ ਕਰੋ ਆਓ ਇਥੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ ਨਾਲੇ ਨੌਕਰੀਆਂ ਮੰਗਣ ਵਾਲੇ ਨਾ ਬਣੋ ਨੌਕਰੀਆਂ ਵੰਡਣ ਵਾਲੇ ਬਣੋ ਮੈਂ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਐਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ ਮੈਂ ਮੈਂ ਕਿਹਾ ਮੈਂ ਕਿਹਾ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਵਿੱਚ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹੇ ਬਣਾਣੀ ਆਤੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਬਿਰੋ ਜਿਹੜੇ ਸਾਹ ਤੇ ਝੂਠ ਬੋਲਣ ਲੱਗੇ ਹੋਏ ਐ ਸੋ ਬਿਰੋ ਆ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਜਦੋਂ ਮਰਜੀ ਬੁਲਾ ਲਿਓ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ ਆਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ ਉੱਥੇ ਹੀ ਪੁਰਾਣੇ ਟੋਬੇ ਸੀਵਰੇਜਾਂ ਤੇ ਖੜਿਆ ਆਓ ਆਪਾਂ ਪੰਜਾਬ ਨੂੰ ਦੁਬਾਰੇ ਸੋਹਣੀ ਚਿੜੀ ਬਣਾਈਏ ਆਓ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਤੇ ਰੰਗ ਭਰੀਏ ਆਪਾਂ ਪੰਜਾਬ ਦੇ ਵਿੱਚ ਖੁਸ਼ੀਆਂ ਵਾਲੇ ਹੱਸਣ ਖੇਡਣ ਵਾਲੇ ਨੱਚਣਪਨ ਵਾਲੇ ਤਰੱਕੀਆਂ ਵਾਲੇ ਸੋ ਦੋਨੋਂ